ਰੈਡੀ। ਸਕੂਲ ਦੀਆਂ ਡੇਢ ਮਹੀਨੇ ਦੀਆਂ ਗਰਮੀ ਦੀਆਂ ਛੁੱਟੀਆਂ ਮਿਲ ਗਈਆਂ ਸਨ। ਅਧਿਆਪਕਾਂ ਨੇ ਕੰਮ ਵੀ ਬਹੁਤ ਦੇ ਦਿੱਤਾ ਸੀ ਡੰਡੀ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ ਅਤੇ ਮੇਰੀ ਭੈਣ ਅਜੇ ਤੀਜੀ ਵਿੱਚ ਸੀ ਡੰਡੀ। ਛੁੱਟੀਆਂ ਮਿਲਣ ਤੋਂ ਅਗਲੇ ਦਿਨ ਹੀ ਅਸੀਂ ਸੁਬਹ ਉੱਠ ਕੇ ਛੁੱਟੀਆਂ ਦਾ ਕੰਮ ਕਰਨ ਲੱਗ ਪਏ ਡੰਡੀ। ਸਾਨੂੰ ਪੜ੍ਹਦਿਆਂ ਵੇਖ ਕੇ ਸਾਡੀ ਮਾਂ ਖੁਸ਼ ਵੀ ਹੋਈ ਅਤੇ ਹੈਰਾਨ ਹੋ ਕੇ ਕਹਿਣ ਲੱਗੀ, "ਸਕੂਲ ਜਾਣ ਵੇਲੇ ਤਾਂ ਮਸਾਂ ਉਠਾਉਂਦੇ ਹਾਂ ਤਾਂ ਤੁਸੀਂ ਉੱਠਣ ਦਾ ਨਾਂ ਹੀ ਨਹੀਂ ਲੈਂਦੇ, ਅੱਜ ਕਿਵੇਂ ਸੰਦੇਹਾਂ ਹੀ ਪੜ੍ਹਨ ਬੈਠ ਗਏ ਡੰਡੀ। ਖ਼ੈਰ, ਮਾਂ ਦੀ ਇਸ ਗੱਲ ਦਾ ਜਵਾਬ ਦਿੰਦਿਆਂ ਅਸੀਂ ਕਿਹਾ ਕਿ ਛੁੱਟੀਆਂ ਦਾ ਕੰਮ 2 ਦਿਨਾਂ ਵਿੱਚ ਨਿਬੇੜ ਕੇ ਫਿਰ ਅਸੀਂ ਨਾਨਕੀਂ ਵੀ ਜਾਣਾ ਹੈ ਡੰਡੀ। ਉੱਥੇ ਅਸੀਂ ਕਿਤਾਬਾਂ ਨਹੀਂ ਲਿਜਾਂਦੇ, ਸਾਰਾ ਕੰਮ ਖ਼ਤਮ ਕਰਕੇ ਹੀ ਜਾਵਾਂਗੇ ਡੰਡੀ। ਉੱਥੇ ਤਾਂ ਬੱਸ ਸਾਰਾ ਦਿਨ ਖੇਡਿਆ ਹੀ ਕਰਾਂਗੇ ਡੰਡੀ। ਮਾਂ ਕਹਿਣ ਲੱਗੀ, "ਸਕੂਲ ਵਾਲਿਆਂ ਨੇ ਇੰਨਾ ਕੰਮ 2 ਦਿਨਾਂ ਵਿੱਚ ਖ਼ਤਮ ਕਰਨ ਨੂੰ ਨਹੀਂ ਦਿੱਤਾ ਡੰਡੀ। ਹਰ ਰੋਜ਼ ਥੋੜ੍ਹਾ-ਥੋੜ੍ਹਾ ਕਰਨਾ ਹੁੰਦਾ ਹੈ ਤਾਂ ਜੋ ਪੜ੍ਹਾਈ ਨਾਲ ਜੁੜੇ ਰਹੋ ਡੰਡੀ। ਪਰ ਅਸੀਂ ਕਿੱਥੇ ਸੁਣਨ ਵਾਲੇ ਸਾਂ। ਅਸੀਂ 3 ਕੁ ਦਿਨਾਂ ਵਿੱਚ ਕੰਮ ਖ਼ਤਮ ਕਰਕੇ ਵਿਹਲੇ ਹੋ ਗਏ ਅਤੇ ਨਾਨਕੀਂ ਜਾਣ ਦੀ ਜ਼ਿੱਦ ਕਰਨ ਲੱਗੇ ਡੰਡੀ। ਸਾਡੀ ਮਾਂ ਦਾ ਸੁਭਾਅ ਬਹੁਤ ਨਰਮ ਸੀ। ਉਹ ਸਾਨੂੰ ਬਹੁਤ ਪਿਆਰ ਕਰਦੀ ਸੀ ਡੰਡੀ। ਆਖ਼ਰ ਉਹ ਸਾਡੀ ਜ਼ਿੱਦ ਅੱਗੇ ਝੁਕ ਗਈ ਰੈਡੀ ਅਤੇ ਅਗਲੇ ਦਿਨ ਹੀ ਸਾਨੂੰ ਲੈ ਕੇ ਨਾਨਕਿਆਂ ਵੱਲ ਚੱਲ ਪਈ ਡੰਡੀ। ਅਸੀਂ ਨਾਨਕੀਂ ਪਹੁੰਚੇ ਤਾਂ ਨਾਨਾ-ਨਾਨੀ ਅਤੇ ਮਾਮੇ-ਮਾਮੀਆਂ ਬਹੁਤ ਖੁਸ਼ ਹੋਏ ਡੰਡੀ। ਉਹਨਾਂ ਦਾ ਕਾਫ਼ੀ ਵੱਡਾ ਪਰਿਵਾਰ ਸੀ। ਮੇਰੇ ਤਿੰਨ ਮਾਮੇ ਸਨ, ਜਿਨ੍ਹਾਂ ਦੇ ਸਾਡੇ ਹਾਣ ਦੇ ਕਈ ਬੱਚੇ ਡੰਡੀ।
ਖੇਡਣ ਤੋਂ ਸਾਨੂੰ ਰੋਕਣ ਵਾਲਾ ਕੋਈ ਨਹੀਂ ਸੀ। ਅਸੀਂ ਸਾਰਾ ਦਿਨ ਖੇਡਦੇ ਰਹਿੰਦੇ ਡੰਡੀ। ਖਾਣ-ਪੀਣ ਲਈ ਵੀ ਸਾਨੂੰ ਗਲੀਆਂ ਜਾਂ ਗੁਆਂਢੀਆਂ ਦੇ ਘਰੋਂ ਸੱਦ ਕੇ ਲਿਆਉਣਾ ਪੈਂਦਾ ਸੀ ਡੰਡੀ। ਸਾਡੀ ਨਾਨੀ ਸਾਨੂੰ ਪਿਆਰ ਤਾਂ ਬਹੁਤ ਕਰਦੀ ਸੀ, ਪਰ ਉਹ ਅਸੂਲਾਂ ਦੀ ਪੱਕੀ ਸੀ ਡੰਡੀ। ਉਹ ਹਰ ਰੋਜ਼ ਖਾਣ ਲਈ ਕੋਈ ਨਾ ਕੋਈ ਵੱਖਰੀ ਚੀਜ਼ ਬਣਾਉਂਦੀ। ਜਦ ਅਸੀਂ ਘਰ ਵੜਦੇ ਤਾਂ ਛੇਤੀ ਖਾਣ ਲਈ ਚੁੱਲ੍ਹੇ-ਚੌਂਤਰੇ ਉੱਤੇ ਪਹੁੰਚ ਜਾਂਦੇ ਡੰਡੀ। ਸਾਡੀ ਨਾਨੀ ਉਦੋਂ ਹੀ ਕਹਿੰਦੀ, "ਚਲੋ ਇੱਥੋਂ, ਪਹਿਲਾਂ ਨਲਕੇ ਤੋਂ ਪਾਣੀ ਦਾ ਬੱਠਲ ਭਰ ਕੇ ਪੀੜ੍ਹੀ ਲੈ ਕੇ ਬੈਠ ਜੋ, ਸਵਾਰ ਕੇ ਮੂੰਹ ਹੱਥ ਧੋ ਕੇ ਆਓ, ਫਿਰ ਖਾਣ ਨੂੰ ਮਿਲੂਗਾ ਕੁਛ ਡੰਡੀ। ਅਸੀਂ ਛੇਤੀ-ਛੇਤੀ ਹੱਥ-ਮੂੰਹ ਧੋ ਕੇ ਸਿਆਣੇ ਜਿਹੇ ਬਣ ਕੇ ਆ ਬੈਠਦੇ ਡੰਡੀ। ਨਾਨੀ ਸਾਨੂੰ ਕਦੇ ਸੇਵੀਆਂ, ਕਦੇ ਖੀਰ-ਪੂੜੇ, ਕਦੇ ਮਿੱਠੇ ਚੌਲ ਅਤੇ ਕਦੇ ਗੁਲਗੁਲੇ, ਮੱਠੀਆਂ ਖਾਣ ਲਈ ਦਿੰਦੀ ਅਤੇ ਸਾਨੂੰ ਖਾਂਦਿਆਂ ਨੂੰ ਨਸੀਹਤਾਂ ਵੀ ਦਿੰਦੀ ਰਹਿੰਦੀ ਕਿ ਬੱਚਿਓ, ਹਰ ਚੀਜ਼ ਚਿੱਥ-ਚਿੱਥ ਕੇ ਖਾਈਦੀ ਹੁੰਦੀ ਹੈ। ਅਜਿਹਾ ਕਰਨ ਨਾਲ ਖੁਰਾਕ ਛੇਤੀ ਅਤੇ ਆਸਾਨੀ ਨਾਲ ਹਜ਼ਮ ਆ ਜਾਂਦੀ ਹੈ ਡੰਡੀ। ਬੰਦਾ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ ਡੰਡੀ। ਉਦੋਂ ਤੋਂ ਹੀ ਮੈਂ ਭੋਜਨ ਚਿੱਥ-ਚਿੱਥ ਕੇ।